ਮਾਨਯੋਗ ਕਮਿਸ਼ਨਰ ਆਫ ਪੁਲਿਸ ਸ਼੍ਰੀਮਤੀ ਧਰਨਪ੍ਰੀਤ ਕੌਰ ਆਈਪੀਐਸ ਉਹਨਾਂ ਦੇ ਦਿਸ਼ਾ ਨਿਰਦੇਸ਼ ਥੱਲੇ ਏਸੀਪੀ ਵੈਸਟ ਔਰ ਐਸਐਚਓ ਪੰਜ ਨੰਬਰ ਡਿਵੀਜ਼ਨ ਸਾਹਿਲ ਚੌਧਰੀ ਔਰ ਇਨਰੀ ਟੀਮ ਜਸਵੀਰ ਸਿੰਘ ਸਬ ਇੰਸਪੈਕਟਰ ਇਹ ਮਿਤੀ 30 31 ਦੀ ਰਾਤ ਨੂੰ ਕਾ ਮੰਡੀ ਚੌਂਗ ਦੇ ਲਾਗੇ ਜਿਹੜਾ ਗੁਰਦੁਸ਼ਾਰਾ ਗਰਾਊਂਡ ਹੈਗਾ ਉੱਥੇ ਇੱਕ ਮਰਡਰ ਹੋਇਆ ਸੀ ਕਤਲ ਹੋਇਆ ਸੀਗਾ ਰਾਹੁਲ ਨਾਂ ਦੇ ਮੁੰਡੇ ਦਾ ਉਸ ਸਬੰਧ ਦੇ ਵਿੱਚ ਮਕਦਮਾ ਨੰਬਰ 104 ਅੰਡਰ ਸੈਕਸ਼ਨ 103 ਜਿਹਨਾਂ 1 BNS ਤਹਿਤ 5 ਨੰਬਰ 20 ਮਕਦਮਾ ਦਰਜ ਕੀਤਾ ਗਿਆ ਸੀ ਔਰ ਇਹਦੇ ਚ ਇੱਕੋ ਦੋਸ਼ੀ ਸੀਗਾ ਜਿਹੜਾ ਸੂਰਜ ਕੁਮਾਰ ਜਿਹਨੂੰ ਜਿਹੜਾ ਹੈਗਾ ਐਸ ਐਚ ਓ 5 ਨੇ ਔਰ ਏ ਸੀ ਪੀ ਵੈਸਟ ਨੇ ਬਹੁਤ ਮਿਹਨਤ ਕਰਕੇ ਔਰ ਇਹਨੂੰ ਜਲਦ ਤੋਂ ਜਲਦ ਜਿਹੜਾ ਹੈਗਾ ਇੱਕ ਦਿਨ ਤੋਂ ਪਹਿਲਾਂ ਪਹਿਲਾਂ ਗ੍ਰਿਫਤਾਰ ਕਰ ਲਿਆ ਅਧਿਕਾਰੀ ਜੀ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਵੀ ਇਹ ਜਿਹੜੀ ਵਜ੍ਹਾ ਰੰਜਿਸ਼ ਸੀਗੀ ਇਹਨਾਂ ਦੇ ਇਹ ਸਮਟਰ ਦੀ ਉਹ ਇਹ ਸੀਗੀ ਵੀ ਦੋਨੋਂ ਇਹ ਆਪਸ ਵਿੱਚ ਪਹਿਲਾਂ ਦੋਸਤ ਸੀਗੇ ਔਰ ਕਿਸੇ ਗੱਲ ਨੂੰ ਲੈ ਕੇ ਇਹਨਾਂ ਦੀ ਆਪਸ ਵਿੱਚ ਬਹਿਸ ਫਸਾਈ ਹੋਈ ਉਸ ਤੋਂ ਬਾਅਦ ਇੱਕ ਦੂਜੇ ਨਾਲ ਇਹ ਹੱਥੋਪਾਈ ਹੋਏ ਹੱਥੋਪਾਈ ਹੋਣ ਤੋਂ ਬਾਅਦ ਇਹਨਾਂ ਦਾ ਆਪਸ ਦੇ ਵਿੱਚ ਮੁੰਡਿਆਂ ਨੇ ਬਹਿ ਕੇ ਰਾਈ ਨਾਮਾ ਕਰਾਇਆ ਔਰ ਰਾਈ ਨਾਮੇ ਕਰਾਉਣ ਦੇ ਤਹਿਤ ਜਦੋਂ ਹੋ ਗਿਆ ਸੀਗਾ ਜਦੋਂ ਮਾਫੀ ਮੰਗਣ ਦੀ ਗੱਲ ਆਈ ਮਾਫੀ ਮੰਗ ਲਈ ਸੀ ਮਾਫੀ ਮੰਗਣ ਤੋਂ ਬਾਅਦ ਔਰ ਇਹ ਜਿਹੜਾ ਦੋਸ਼ੀ ਆ ਸੂਰਜ ਕੁਮਾਰ ਜਿਹੜਾ ਇਹ ਤੈਸ ਚ ਆ ਗਿਆ ਤੈਸ ਚ ਆ ਕੇ ਇਹਨੇ ਜਦੋਂ ਰਾਇਨਾਵਾ ਹੋਣ ਤੋਂ ਬਾਅਦ ਬਾਕੀ ਮੁੰਡੇ ਜਿਹੜੇ ਆਪੇ ਮੱਕੀ ਤੁਰਗੇ ਸੀ ਉਸ ਜਗ੍ਹਾ ਤੋਂ ਔਰ ਇਹਨੇ ਆਪਣੀ ਪਾਕਟ ਦੇ ਵਿੱਚੋਂ ਇੱਕ ਛੁਰਾ ਕੱਢਿਆ ਤੇ ਉਹਦੇ 4-5 ਵਾਰ ਜਿਹੜੇ ਹੈਗੇ ਆ ਉਹ ਮੁੰਡੇ ਦੇ ਕੀਤੇ ਜਿਹਨੂੰ ਇਮੀਡੀਏਟਲੀ ਉਹਦੇ ਦੋਸਤਾਂ ਨੇ ਜਿਹੜਾ ਸਿਵਲ ਹਸਪਤਾਲ ਦਾਖਲ ਕਰਾਇਆ ਇਹ ਦਾ ਦਾ ਪਕੂਆ ਹੈਗਾ 11:30 12:00 ਵਜੇ ਦਾ ਔਰ ਉਦੋਂ ਬਾਅਦ ਸਵੇਰੇ ਜਿਹੜੀ ਉਹਦੀ 5:00 ਵਜੇ ਲੱਗ ਚੱਕੇ 5:30 ਲੱਗ ਕੇ ਡੈਥ ਹੋ ਗਈ ਔਰ ਇਹਦੇ ਫਾਦਰ ਦੇ ਤੇ ਇਹ ਤੇ ਭਰਾ ਦੇ ਜਿਹੜੇ ਹੈਗੇ ਆ ਇਹਦੇ ਭਰਾ ਦੇ ਬਿਆਨ ਦੇ ਉੱਤੇ ਜਿਹੜਾ ਇਹ ਮੁਕਦਮਾ ਅੰਦਰ ਸੀ ਕੀਤਾ ਗਿਆ ਔਰ ਬੜੀ ਮਿਹਨਤ ਕਰਕੇ ਜਿਹੜੀ ਹੈਗੀ ਆ ਸਾਡੀ ਟੀਮ ਨੇ ਜਿਹੜਾ ਇਹ ਸੂਰਜ ਕੁਮਾਰ ਦੋਸ਼ੀ ਹੈਗਾ ਇਹਨੂੰ ਇਹਨੂੰ ਗ੍ਰਿਫਤਾਰ ਕਰ ਲਿਆ ਗਿਆ ਔਰ ਇਹਦੇ ਕੋਲੋਂ ਜੋ ਵਾਰਦਾਤ ਚ ਵਰਗਿਆ ਚਾਕੂ ਸੀਗਾ ਉਹ ਵੀ ਇਹ ਅਸੀਂ ਬਰਾਮਦ ਕਰ ਚੁੱਕੇ ਆ ਔਰ ਇਹਨੂੰ ਮਨਜੋਗ ਅਦਾਲਤ ਦੇ ਜੱਜ ਪੇਸ਼ ਕੀਤਾ ਹੈਗਾ ਔਰ ਇਹਦਾ 2-3 ਦਿਨ ਦਾ ਪੁਲਿਸ ਰਿਮਾਨ ਜਿਹੜਾ ਹਾਸਲ ਕੀਤਾ